ਹੱਲ ਪੱਕੇ ਤੌਰ ਤੇ ਕਰਾਉਣ ਦੀ ਲੜਾਈ ਵਿੱਢੀ ਕਿ ਕਦੇ ਵੀ ਸਾਡੀਆਂ ਫਸਲਾਂ ਜਦੋਂ ਕੁਦਰਤੀ ਆਫਤਾਂ ਦੇ ਨਾਲ ਨੁਕਸਾਨੀਆਂ ਜਾਇਆ ਕਰਨਗੀਆਂ ਤਾਂ ਉਹਦਾ ਮੁਆਵਜ਼ਾ ਕਿਸਾਨਾਂ ਨੂੰ ਮਿਲਣਾ ਚਾਹੀਦਾ। ਹਰ ਹਾਲ ਤੇ ਮੰਗਾਂ ਨੂੰ ਸ਼ਾਮਲ ਕਰਕੇ ਅੰਦੋਲਨ ਸ਼ੁਰੂ ਕੀਤਾ ਹੋਇਆ ਹੈ। ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੇ ਖਾਤਮੇ ਨੂੰ ਕਰਾਉਣ ਲਈ ਅੰਦੋਲਨ ਸ਼ੁਰੂ ਕੀਤਾ ਹੋਇਆ ਹੈ। ਹਰ ਰੋਜ਼ ਕਿਸਾਨ ਕਰਜ਼ੇ ਤੋਂ ਤੰਗ ਆ ਕੇ ਖੁਦਕੁਸ਼ੀਆਂ ਕਰਦੇ ਆ, ਜ਼ਮੀਨਾਂ ਵੇਚਣ ਲਈ ਮਜਬੂਰ ਨੇ। ਉਸ ਦਾ ਹੱਲ ਤਰਾਸ਼ਣ ਲਈ ਅੰਦੋਲਨ ਸ਼ੁਰੂ ਕੀਤਾ ਹੋਇਆ ਹੈ। ਪੁੱਤਾਂ ਧੀਆਂ ਵਾਂਗੂ ਪਾਲੀਆਂ ਫਸਲਾਂ ਜਦੋਂ ਮੰਡੀਆਂ ਦੇ ਵਿੱਚ ਲੈ ਕੇ ਜਾਂਦੇ ਆ, ਉਹਨਾਂ ਨੂੰ ਉਹਨਾਂ ਦੀਆਂ ਫਸਲਾਂ ਦੇ ਭਾਅ ਨਹੀਂ ਮਿਲਦੇ। ਇੱਕ ਦੋ ਫਸਲਾਂ ਤੋਂ ਬਿਨਾਂ, ਕਣਕ ਤੇ ਝੋਨੇ ਤੋਂ ਬਿਨਾਂ ਬਾਕੀ ਫਸਲਾਂ ਮੰਡੀ ਦੇ ਵਿੱਚ ਕਿਸਾਨ ਵੇਚ ਕੇ ਨਹੀਂ ਆਉਂਦਾ। ਵਪਾਰੀ ਮਰਜ਼ੀ ਦੇ ਨਾਲ ਰੇਟ ਲਾਉਂਦਾ ਹੈ ਤੇ ਕਿਸਾਨ ਤੋਂ ਫਸਲ ਲੁੱਟੀ ਜਾਂਦੀ ਹੈ। ਇਹ ਪੂਰਤੀ ਕਿਸਾਨਾਂ ਦੀ ਕਰਾਉਣ ਵਾਸਤੇ ਪ੍ਰੀਤਮ ਸਿੰਘ ਦੀ ਸ਼ਹਾਦਤ ਤੋਂ ਬਾਅਦ ਲਗਾਤਾਰ ਆਪਣੀ ਜਥੇਬੰਦੀ ਨੂੰ ਇਹ ਆਪਣੇ ਸਾਰੇ ਵਰਕਰਾਂ ਦੇ ਉੱਤੇ ਮਾਣ ਹੋਣਾ ਚਾਹੀਦਾ ਹੈ ਕਿ ਲਗਾਤਾਰ ਅੰਦੋਲਨਾਂ ਨੂੰ ਸਿਖਰਾਂ ਵੱਲ ਲੈ ਕੇ ਗਏ ਕਿ ਸਮੱਸਿਆ ਕਿੱਥੋਂ ਪੈਦਾ ਹੁੰਦੀ ਹੈ, ਇਹਦਾ ਹੱਲ ਕਿੱਥੇ ਹੈ। ਉਹ ਹੱਲ ਨੂੰ ਲੱਭਣ ਲਈ ਲੜਾਈ ਲੜਦੇ ਲੜਦੇ ਭਾਵੇਂ 28 ਸਾਥੀ ਸਾਡੀਆਂ ਭੈਣਾਂ ਤੇ ਭਰਾ ਹੋਰ ਸ਼ਹਾਦਤਾਂ ਪਾ ਗਏ ਬਣਨਾ, ਪਰ ਪੈਰ ਪਿੱਛੇ ਨਹੀਂ ਮੋੜਾਂਗੇ। ਇਹ ਤੁਹਾਡੇ ਨਾਲ ਵਾਅਦਾ ਹੈ ਕਿ ਜਿੰਨਾ ਚਿਰ ਇਹ ਮੰਗਾਂ ਤੇ ਮਸਲਿਆਂ ਨੂੰ ਪੂਰਾ ਨਹੀਂ ਕਰਵਾ ਲੈਂਦੇ, ਪਿੱਛੇ ਨਹੀਂ ਮੁੜਾਂਗੇ। ਉਹਨਾਂ ਸ਼ਹਾਦਤਾਂ ਦਾ ਸੁਪਨਾ ਫੇਰ ਹੀ ਸਾਕਾਰ ਹੋਏਗਾ ਜਦੋਂ ਉਸ ਘੋਲ ਨੂੰ ਜਿੱਤ ਕੇ ਮੰਗਾਂ ਨੂੰ ਪੂਰਾ ਕਰਵਾ ਕੇ ਤੁਹਾਡੀ ਝੋਲੀ ਪਾ ਕੇ ਵਾਪਸ ਆਵਾਂਗੇ। ਇਹ ਉਸ ਤਰ੍ਹਾਂ ਦੀਆਂ ਜਥੇਬੰਦੀਆਂ ਬਾਰਡਰਾਂ ਤੇ ਅੰਦੋਲਨ ਨਹੀਂ ਲੜਦੀਆਂ ਜਿਹੜੀਆਂ ਕਹਿੰਦੀਆਂ ਇਹ ਨੇ ਕਿ ਅਸੀਂ ਰਾਹਾਂ ਤੇ ਨਹੀਂ ਤੁਰਦੇ, ਅਸੀਂ ਜਿਵੇਂ ਤੁਰਦੇ ਹਾਂ ਉੱਥੋਂ ਦੀ ਰਾਹ ਬਣਦੇ ਆ। ਉਹਨਾਂ ਦੀਆਂ ਸਟੇਜਾਂ ਤੋਂ ਕਹਿਣ ਦੀਆਂ ਗੱਲਾਂ ਹੁੰਦੀਆਂ, ਪਰ ਅਮਲ ਦੇ ਵਿੱਚ ਅੰਦੋਲਨ ਨੂੰ ਸਿਖਰ ਤੇ ਚੜਾ ਲੈਣਗੇ, ਵੱਡਾ ਕਰ ਲੈਣਗੇ, ਇਕੱਠ ਬਹੁਤ ਵੱਡੇ ਕਰ ਲੈਣਗੇ, ਪਰ ਜਦੋਂ ਟੱਕਰ ਹੋਣ ਦਾ ਵਕਤ ਆਊਗਾ, ਮੰਗਾਂ ਨੂੰ ਪ੍ਰਾਪਤੀ ਦਾ ਵਕਤ ਆਊਗਾ ਤੇ ਪੈਰ ਪਿੱਛੇ ਨੂੰ ਖਿੱਚੇ ਜਾਂਦੇ ਆ। ਪਰ ਇਹ ਮੋਰਚੇ ਬਾਰਡਰਾਂ ਤੇ ਨਹੀਂ ਬੈਠੇ।
ਉਹ ਮੋਰਚੇ ਬਾਰਡਰਾਂ ਤੇ ਬੈਠੇ ਐ ਜਿਹੜੇ ਗੱਲਾਂ ਨੂੰ ਸਮਝ ਚੁੱਕੇ ਨੇ ਵੀ ਹੁਣ ਛੋਟੀਆਂ-ਮੋਟੀਆਂ ਲੜਾਈਆਂ ਕੁਰਬਾਨੀਆਂ ਦਿੱਤਿਆਂ ਤੋਂ ਬਿਨਾਂ ਕਿਵੇਂ ਘਰਾਂ ਦੇ ਅੰਦਰ ਚੁੱਪ ਰਿਹਾ ਜਾ ਸਕਦਾ ਹੈ। ਇਹ ਮੋਰਚੇ ਇੱਥੋਂ ਤੱਕ ਸਮਝ ਚੁੱਕੇ ਨੇ ਕਿ ਵੀਰੋ, ਇਹ ਸ਼ਹੀਦਾਂ ਨੂੰ ਭੁੱਲੋ ਨਾ, ਇਹਨਾਂ ਦੀਆਂ ਵਰਸੀਆਂ ਸਮਾਗਮਾਂ ਤੇ ਜਾ ਕੇ ਸਾਡੇ ਮੁਲਕ ਦੇ ਹਾਲਾਤ ਸਮਝੋ। ਆਹ ਮੀਟਿੰਗਾਂ ਦੇ ਵਿੱਚ ਆ ਕੇ ਸਾਡੀ ਕਿਸਾਨਾਂ ਮਜ਼ਦੂਰਾਂ ਦੀ ਦੁਰਦਸ਼ਾ ਨੂੰ ਨੋਟ ਕਰੋ ਕਿਵੇਂ ਹੋ ਰਹੀ ਹੈ, ਆਉਂਦੇ ਦਿਨਾਂ ਦੇ ਅੰਦਰ ਹੋਰ ਕਿਵੇਂ ਹੋਣ ਜਾ ਰਹੀ ਹੈ, ਇਹ ਗੱਲ ਸਮਝੋ। ਇਹ ਇੰਨੀਆਂ ਸ਼ਹਾਦਤਾਂ, ਇੰਨੇ ਕਰੜੇ ਸੰਘਰਸ਼, ਐਡੀ ਲੰਬੀ ਜਦੋਜਹਿਦ ਕੋਈ ਇਸ ਕਰਕੇ ਨਹੀਂ ਕਰ ਰਹੇ ਵੀ ਉਹ ਲੜਾਈ ਲੜਨ ਵਾਲੇ ਆਗੂ ਕੱਲ੍ਹ ਨੂੰ ਐਮਐਲਏ ਬਣਨਾ ਚਾਹੁੰਦੇ ਆ। ਕੋਈ ਇਸ ਕਰਕੇ ਨਹੀਂ ਕਰ ਰਹੇ ਵੀ ਕੋਈ ਐਮਸੀ ਦੀਆਂ ਚੋਣਾਂ ਜਿੱਤਣੀਆਂ ਨੇ, ਕਿਸੇ ਪਿੰਡ ਦੇ ਸਰਪੰਚ ਬਣਨਾ ਹੈ। ਤਾਂ ਇਸ ਕਰਕੇ ਕਰ ਰਹੇ ਹਾਂ ਕਿ ਸਾਨੂੰ ਉਹਨਾਂ ਗੱਲਾਂ ਦਾ ਪਤਾ ਹੈ ਕਿ ਜੇ ਹੁਣ ਲੜਾਈ ਤੁਸੀਂ ਨਾ ਲੜੀ ਤਾਂ ਵਕਤ ਖੁੰਝੇ ਤੋਂ ਬਾਅਦ ਲੜਾਈ ਲੜਨ ਦਾ ਕੋਈ ਫਾਇਦਾ ਨਹੀਂ ਹੋਣਾ। ਅੱਜ ਹਾਲਾਤ ਸਮਝੋ ਬਣ ਕੀ ਰਹੇ ਨੇ। ਮੈਥੋਂ ਪਹਿਲੇ ਬੁਲਾਰਿਆਂ ਨੇ ਜ਼ਿਕਰ ਕੀਤਾ ਕਿ ਜਿਹੜਾ ਸਾਡਾ ਖੇਤੀਬਾੜੀ ਸੈਕਟਰ ਹੈ, ਇਹ ਖੇਤੀਬਾੜੀ ਦਾ ਕਾਰੋਬਾਰ 50% ਲੋਕ ਸਾਡੇ ਦੇਸ਼ ਦੇ ਸਿੱਧੇ ਤੌਰ ਤੇ ਕਰਦੇ ਆ। ਫਿਰ ਇਸ ਖੇਤੀਬਾੜੀ ਦੇ ਨਾਲ ਟੇਢੇ ਢੰਗ ਨਾਲ ਜੇ ਆਪਾਂ ਦੇਖਣਾ ਹੋਵੇ, 25% ਹੋਰ ਲੋਕ ਨੇ ਜਿਹੜੇ ਸਾਡੇ ਪਿੰਡਾਂ ਦੇ ਤਰਖਾਨ, ਮਿਸਤਰੀ ਵਗੈਰਾ ਵਗੈਰਾ ਮਜ਼ਦੂਰ ਜੁੜ ਜਾਂਦੇ ਆ। ਤਾਂ ਕੁੱਲ ਮਿਲਾ ਕੇ ਅਸੀਂ 75% ਆਬਾਦੀ ਮੁਲਕ ਦੀ ਖੇਤੀਬਾੜੀ ਦੇ ਨਾਲ ਜੁੜੀ ਹੋਈ ਆਬਾਦੀ ਹੈ। ਹੁਣ ਜਿਹੜਾ ਖੇਤੀਬਾੜੀ ਸੈਕਟਰ ਹੈ, ਇਹ ਡਾਵਾਂਡੋਲ ਹੋ ਰਿਹਾ ਹੈ। ਇਹ ਕਿਸਾਨ ਲਗਾਤਾਰ ਜਿਹੜੀਆਂ ਫਸਲਾਂ ਬੀਜ ਰਹੇ ਨੇ, ਉਹ ਫਸਲਾਂ ਸੰਕਟ ਪੈਦਾ ਕਰ ਰਹੀਆਂ ਨੇ। ਅਸੀਂ ਬਚਾਂਗੇ ਕਿਵੇਂ? ਅੱਖਾਂ ਖੋਲੇ ਬਿਨਾਂ ਸਾਡਾ ਸਰੂਗਾ ਕਿਵੇਂ? ਅੰਦੋਲਨ 'ਚ ਜਾਏ ਤੋਂ ਬਿਨਾਂ ਸਰੂਗਾ ਕਿਵੇਂ? ਅਸੀਂ ਇਸ ਕਰਕੇ ਅੰਦੋਲਨ ਕਰੜੇ ਲੜਨ ਵੱਲ ਤੁਰੇ ਹੋਏ ਹਾਂ। ਸਾਨੂੰ ਇਹ ਪਤਾ ਹੈ, ਹੁਣ ਪੰਜਾਬ ਦੀ ਧਰਤੀ ਕਿਸੇ ਸਮੇਂ ਨਰਮੇ ਦੀ ਕਾਸ਼ਤ ਹੋਇਆ ਕਰਦੀ ਸੀ ਬਹੁਤ ਵੱਡੇ ਰਕਬੇ ਦੇ ਵਿੱਚ। ਅੱਜ ਪੰਜਾਬ ਦੇ ਵਿੱਚੋਂ ਨਰਮਾ ਗਾਇਬ ਹੋ ਰਿਹਾ ਹੈ, ਗੁਲਾਬੀ ਸੁੰਡੀ ਨਹੀਂ ਮਰ ਰਹੀ, ਚਿੱਟਾ ਮੱਛਰ ਨਹੀਂ ਮਰ ਰਿਹਾ। ਉਹਦੀ ਤਾਂ ਸਰਕਾਰੀ ਖਰੀਦ ਵੀ ਹੈ, ਉਹਦੇ ਥੱਲੋਂ ਨਿਕਲ ਕੇ ਰਕਬਾ ਝੋਨੇ ਥੱਲੇ ਵਧ ਰਿਹਾ ਹੈ। ਹੁਣ ਜਿਹੜਾ ਝੋਨੇ ਥੱਲੇ ਰਕਬਾ ਵਧ ਰਿਹਾ ਹੈ, ਸਾਨੂੰ ਇਸ ਗੱਲ ਦਾ ਪਤਾ ਹੈ ਵੀ ਇਹ ਕਿੰਨਾ ਚਿਰ ਚੱਲੂਗਾ ਕੰਮ ਆਪਣਾ।
ਬੰਦ ਕਰਨ ਦੀ ਲੋੜ ਨਹੀਂ ਪੰਜਾਬ 'ਚੋਂ ਝੋਨਾ। ਪੰਜਾਬ ਦੇ ਵਿੱਚ ਝੋਨੇ ਨੂੰ ਕਿਸ ਤਰੀਕੇ ਦੇ ਨਾਲ ਉਗਾਉਣਾ ਹੈ, ਇੱਥੇ ਝੋਨੇ ਦੀਆਂ ਕਿਹੜੀਆਂ ਕਿਸਮਾਂ ਹੋਣ ਸਾਡੇ ਕੋਲੇ, ਇਹ ਵਿਚਾਰਨ ਦੀ ਲੋੜ ਹੈ। ਸਰਕਾਰ ਅੱਖਾਂ ਨਹੀਂ ਖੋਲ ਰਹੀ, ਉਹਨੂੰ ਜਗਾਉਣਾ ਪੈਣਾ ਹੈ। ਹੁਣ ਆਪਾਂ ਪਹਿਲਾਂ ਤਾਂ ਗੱਲ ਕਰਾਂਗੇ ਵੀ ਇਹ ਸੰਕਟ ਕੀ ਬਣ ਸਕਦਾ ਹੈ। ਸੰਕਟ ਇਹ ਬਣ ਸਕਦਾ ਹੈ, ਅਸੀਂ ਪੰਜਾਬ ਦੇ ਅੰਦਰ 15.5 ਲੱਖ ਦੇ ਕਰੀਬ ਟਿਊਬਵੈੱਲ ਕਨੈਕਸ਼ਨਾਂ ਤੋਂ ਪਾਣੀ ਕੱਢ ਰਹੇ ਹਾਂ ਧਰਤੀ ਦਾ ਹੇਠਲਾ, ਜਿਹੜੀਆਂ ਖੇਤਾਂ ਦੇ ਵਿੱਚ ਮੋਟਰਾਂ ਲੱਗੀਆਂ ਹੋਈਆਂ ਨੇ। ਤਾਂ ਇਹ ਪਾਣੀ 28 MAF ਪਾਣੀ ਧਰਤੀ ਚੋਂ ਨਿਕਲਦਾ ਹੈ ਸਾਲਾਨਾ, ਜਿਹੜਾ ਝੋਨੇ ਲਈ ਹੋਰ ਖੇਤੀ ਦੀਆਂ ਫਸਲਾਂ ਲਈ ਵਰਤਿਆ ਜਾਂਦਾ ਹੈ। ਤੇ ਸਾਡੇ ਕੋਲੇ ਨਹਿਰੀ ਵਿਭਾਗ ਤੋਂ ਹੋਰ ਦਰਿਆਵਾਂ ਦਾ ਪਾਣੀ ਉਹ ਵੀ ਘਟ ਗਿਆ। ਪ੍ਰਚਾਰ ਕਰਦੀ ਹੈ, ਬਹੁਤੇ ਸਾਡੇ ਮੈਂਬਰ, ਸਰਪੰਚ ਵਗੈਰਾ ਵਗੈਰਾ, ਉਹ ਇਸ ਗੱਲ ਨੂੰ ਖੋਜਦੇ ਨਹੀਂ, ਅੰਕੜਿਆਂ ਨੂੰ ਵਿਚਾਰਦੇ ਨਹੀਂ। ਉਹ ਕਹਿੰਦੇ ਨੇ, ਪ੍ਰਚਾਰ ਕਰਦੇ ਨੇ ਪਿੰਡਾਂ ਦੇ ਵਿੱਚ, ਦੇਖੋ ਜੀ ਸਾਡੀਆਂ ਟੇਲਾਂ ਤੇ ਭਗਵੰਤ ਮਾਨ ਨੇ ਪਾਣੀ ਪਹੁੰਚਾਤਾ। ਇਹ ਠੀਕ ਹੈ ਕਿ ਤੁਹਾਡਾ ਖਾਲ ਕੱਚਾ ਸੀ, ਖਾਲ ਨੂੰ ਪੱਕਾ ਬਣਾਤਾ, ਉਹਦਾ ਨਵੀਨੀਕਰਨ ਕਰਤਾ, ਪਰ ਯਾਰ ਤੁਸੀਂ ਇਸ ਗੱਲ ਨੂੰ ਤਾਂ ਫਰੋਲ ਲਓ ਵੀ ਜਦੋਂ ਤੁਹਾਨੂੰ ਨਹਿਰੀ ਵਿਭਾਗ ਨੇ ਪਾਣੀ ਵੰਡ ਕੇ ਦਿੱਤਾ ਹੈ ਤਾਂ ਇੱਕ ਸਕਿੰਟ ਦੇ ਵਿੱਚ 29 ਤੋਂ 30 ਲੀਟਰ ਪਾਣੀ ਵੰਡ ਕੇ ਦਿੱਤਾ ਸੀ ਤੁਹਾਨੂੰ। ਕੀ ਉਹ ਹੈ ਕਿ ਤੁਹਾਡੇ ਕੋਲੇ 18 ਲੀਟਰ ਪਾਣੀ ਆ ਰਿਹਾ ਹੈ, 17 ਲੀਟਰ ਪਾਣੀ ਆ ਰਿਹਾ ਹੈ? ਤੁਹਾਨੂੰ ਇਸ ਗੱਲ ਦਾ ਨਹੀਂ ਪਤਾ। ਕੁੱਲ ਦਰਿਆਵਾਂ ਨੂੰ ਜਦੋਂ ਬਣਾਇਆ ਗਿਆ, ਬੰਨ ਮਾਰੇ ਗਏ, ਪਾਣੀ ਨਹਿਰੀ ਵੰਡਿਆ ਗਿਆ, ਉਦੋਂ ਇਹ ਪਾਣੀ ਸਾਡੇ ਕੋਲੇ 17 MAF ਪਾਣੀ ਵੰਡ ਚ ਲਿਆਂਦਾ ਸੀ। ਤੇ ਅੱਜ ਕਿੰਨਾ ਰਹਿ ਗਿਆ? ਪਹਿਲਾਂ ਇਹ 15.5 MAF ਪਾਣੀ ਰਿਹਾ, ਅੱਜ 12 MAF ਪਾਣੀ ਰਹਿ ਗਿਆ ਕੁੱਲ, ਜਿਹੜਾ ਸਾਨੂੰ ਨਹਿਰੀ ਵਿਭਾਗ ਤੋਂ ਮਿਲ ਰਿਹਾ ਸਾਡੇ ਖੇਤਾਂ ਨੂੰ। ਉਸੇ ਪਾਣੀ ਨੂੰ ਚਾਹੇ 10 ਨਹਿਰਾਂ ਕੱਢ ਲਓ, ਚਾਹੇ 10 ਖਾਲ ਬਣਾ ਲਓ, ਉਹ ਐਵੇਂ ਹੈ ਜਿਵੇਂ ਮੰਨ ਲਓ ਇੱਕ ਰੋਟੀ ਨੂੰ ਪੰਜ ਬੰਦਿਆਂ ਨੂੰ ਖਵਾ ਦਿਓ, ਪੰਜੇ ਬੰਦੇ ਕਹਿਣਗੇ ਹਾਂ ਰੋਟੀ ਖਾ ਲਈ, ਪਰ ਕੀ ਜਿਹੜੀ ਰੋਟੀ ਦਾ ਸਾਡਾ ਹੱਕ ਸੀ ਉਹਦੇ ਵਿੱਚ ਕੁਝ ਵਾਧਾ ਹੋਇਆ? ਸਵਾਲ ਇਹ, ਪੰਜਾਬ ਦੇ ਅੱਜ ਜੇ ਭਗਵੰਤ ਮਾਨ ਦੀ ਸਰਕਾਰ ਉਹਦੇ ਨੇੜਲੇ ਸਾਡੇ ਨਾਲ ਕਿਸੇ ਟੇਬਲ ਤੇ ਬਹਿ ਕੇ ਚਰਚਾ ਕਰਨ ਚਾਹਣ, ਅਸੀਂ ਚਰਚਾ ਕਰਨ ਨੂੰ ਤਿਆਰ ਹਾਂ। ਪੰਜਾਬ ਦੇ ਅੱਜ ਵੀ ਖੇਤਾਂ ਨੂੰ 100% ਦੇ ਵਿੱਚੋਂ 27% ਖੇਤਾਂ ਨੂੰ ਪਾਣੀ ਲੱਗਦਾ ਨਹਿਰੀ।
73% ਖੇਤ ਅੱਜ ਵੀ ਪਾਣੀ ਤੋਂ ਵਾਂਝੇ ਨੇ ਪੰਜਾਬ ਦੇ ਨਹਿਰੀ ਤੋਂ। ਫਿਰ ਪਾਣੀ ਆਪਣਾ, ਮੇਰਾ ਕਹਿਣ ਦਾ ਮਤਲਬ, ਨਹਿਰੀ ਵੀ ਘਟ ਗਿਆ। ਤੇ ਹੁਣ 28 ਐਮਏਐਫ ਪਾਣੀ ਧਰਤੀ ਚੋਂ ਕੱਢ ਲਿਆ ਮੋਟਰਾਂ ਨਾਲ, ਤੇ ਬਰਸਾਤਾਂ ਕਿੰਨੀਆਂ ਘਟ ਗਈਆਂ। ਕਿਸੇ ਟਾਈਮ ਪੰਜਾਬ ਦੇ ਵਿੱਚ 150 ਦਿਨ ਬਰਸਾਤ ਪੈਂਦੀ ਸੀ ਤੇ ਅੱਜ ਸਾਡੇ ਕੋਲੇ ਕਹਿਣਾ ਹੋਵੇ ਕਿ 75 ਦਿਨ ਬਾਰਿਸ਼, 74 ਦਿਨ ਬਾਰਿਸ਼ ਪੈਂਦੀ ਹੈ ਪੰਜਾਬ, ਬਾਰਿਸ਼ਾਂ ਦਾ ਵੀ ਘਟ ਗਿਆ। ਤਾਂ ਫਿਰ ਸਾਡਾ ਖੇਤੀਬਾੜੀ ਸੈਕਟਰ ਪਾਣੀ ਬਿਨਾਂ ਕਿਵੇਂ ਚੱਲੇਗਾ? ਕੁੱਲ ਪੰਜਾਬ ਨੂੰ ਪਾਣੀ ਦੀ ਲੋੜ 56 ਐਮਏਐਫ ਦੀ ਲੋੜ ਹੈ, ਜਿਹੜਾ ਖੇਤੀ ਚਾਹੀਦਾ ਹੈ। ਹੁਣ ਅਸੀਂ ਕੱਢਦੇ ਹਾਂ 28, ਧਰਤੀ ਨੂੰ ਵਾਪਸ ਕਿੰਨਾ ਕਰਦੇ ਹਾਂ? 17, ਤਾਂ ਬਾਕੀ ਘਟਦਾ ਹਰ ਸਾਲ। ਤਾਂ ਇਹ ਅੱਜ ਦਾ ਤਾਂ ਨਹੀਂ ਘਟਣ ਲੱਗਿਆ। ਜੇ ਸਾਡੀਆਂ ਸਰਕਾਰਾਂ ਕੋਈ ਸਿਸਟਮ ਨੂੰ ਸਮਝਦੀਆਂ ਹੋਣ, ਜਦੋਂ ਪਾਣੀ 5 ਤੋਂ 10 ਫੁੱਟ ਗਿਆ, 15 ਫੁੱਟ ਗਿਆ, 20 ਫੁੱਟ ਗਿਆ, 50 ਫੁੱਟ ਗਿਆ, 150 ਫੁੱਟ ਗਿਆ, ਇਹ ਬਾਈ ਅੱਜ 1.5, 1.75 ਫੁੱਟ ਤੇ ਚਲਿਆ ਗਿਆ। ਪੰਜਾਬ ਦੇ ਵਿੱਚੋਂ ਸੰਗਰੂਰ, ਮਲੇਰਕੋਟਲਾ ਡਾਰਕ ਜ਼ੋਨ ਐਲਾਨ ਦਿੱਤਾ, ਸਭ ਤੋਂ ਵੱਧ ਪਾਣੀ ਪ੍ਰਭਾਵਿਤ ਇੱਥੇ ਹੈ। ਤਾਂ ਫਿਰ ਹੁਣ ਇਹ ਗੱਲ ਨੂੰ ਜੇ ਅਸੀਂ ਨਾ ਸਮਝਾਂਗੇ ਤਾਂ ਸਾਡੇ ਕੋਲ ਰਹਿ ਕਿੰਨਾ ਗਿਆ ਪਾਣੀ? ਪਾਣੀ ਸਾਡੇ ਕੋਲੇ 165 ਐਮਏਐਫ ਪਾਣੀ ਧਰਤੀ 'ਚ ਰਹਿ ਗਿਆ, ਜਿਹੜਾ ਪਾਣੀ 1000 ਫੁੱਟ ਤੱਕ ਖਤਮ ਹੋਣ ਕਿਨਾਰੇ ਹੈ 20-25 ਸਾਲ ਦੇ ਵਿੱਚ। ਫਿਰ ਇਹ ਸਰਕਾਰਾਂ ਦੇਖ ਕਿਉਂ ਨਹੀਂ ਰਹੀਆਂ? ਤੁਸੀਂ ਕਹੋਗੇ ਪਾਣੀ ਇਹਨਾਂ ਨੇ ਤਾਂ ਹੀ ਨਹੀਂ ਦੇਖਿਆ ਵੀ ਪਾਣੀ ਥੱਲੇ ਜਾਈ ਜਾਂਦਾ ਹੈ, ਝੋਨਾ ਵਧੀ ਜਾਂਦਾ ਹੈ, ਕੋਈ ਨਵੀਂ ਫਸਲ ਲੈ ਕੇ ਨਹੀਂ ਆ ਰਹੇ। ਅਸੀਂ ਮੰਗ ਕਰ ਰਹੇ ਹਾਂ ਇਸ ਖੇਤੀਬਾੜੀ ਸੈਕਟਰ ਨੂੰ ਬਚਾਉਣ ਦੀ, ਜਿਹੜੀ ਬਾਰਡਰਾਂ ਤੇ ਬੈਠੇ ਕਿ ਭਾਈ।